ਮਹੀਨਾ ਕੁ ਹੋ ਚੱਲਾ।
ਅੱਛਾ।
ਮੇਰੇ ਨਾ ਡਿੱਗ ਕੇ ਨਾ ਸੱਟ ਲੱਗ ਗਈ।
ਅੱਛਾ, ਡਿੱਗਣ ਦੇ ਨਾਲ?
ਹਾਂਜੀ, ਇੱਥੇ ਮੇਰੇ ਨਾ ਸਿਰ ਤੇ ਸੱਟ ਲੱਗ ਗਈ।
ਅੱਛਾ।
ਤੇ ਜਾਣੀ ਆ ਜਿਹੜਾ ਮੇਰਾ ਸਾਰਾ ਸਰੀਰ ਹੈ ਨਾ, ਮੈਂ ਦੁਖਦਾ ਜਾਣੀ।
ਅੱਛਾ।
ਤੇ ਜਿਹੜੇ ਮੇਰੇ ਪ੍ਰਭੂ ਦਾ ਮੈਂ ਧੰਨਵਾਦ ਕਰਦੀ ਹਾਂ, ਜਿਹੜੇ ਮੇਰੇ ਪ੍ਰਭੂ ਜੀ ਮੇਰੇ ਅੰਗ ਪੈਰ ਆ ਨਾ, ਇਹ ਬਚਾ ਲਏ ਬਿਲਕੁਲ ਮੇਰੇ।
ਅੱਛਾ, ਅੱਛਾ।
ਮੇਰੇ ਇਹ ਗਵਾਹੀ ਹੈ ਪ੍ਰਭੂ ਦੀ।
ਤਾਲੀ ਵਜਾ ਕੇ ਪਰਮੇਸ਼ਰ ਦਾ ਧੰਨਵਾਦ ਕਰੋ। ਸਾਰੀ ਮਹਿਮਾ ਪਰਮੇਸ਼ਰ ਦੇ ਤਾਲੇ ਨੇ। ਸੋ ਭੈਣ ਜੀ ਖੁਦਾ ਦੇ ਗਵਾਹੀ ਦੇ ਰਹੇ ਕਿ ਪ੍ਰਭੂ ਨੇ ਇਹਨਾਂ ਨੂੰ ਸੁਰੱਖਿਆ 'ਚ ਰੱਖਿਆ, ਜੋ ਸੱਟ ਚੋਟ ਲੱਗ ਗਏ ਸੀਗੇ, ਤਾਂ ਫਿਰ ਵੀ ਪਰਮੇਸ਼ਵਰ ਨੇ ਇਹਨਾਂ ਨੂੰ ਤੰਦਰੁਸਤ ਰੱਖਿਆ ਹੈ। ਮਤਲਬ ਕਹਿਣ ਦਾ ਭਾਵ ਆ ਕਿ ਖੁਦਾ ਨੇ ਬਚਾ ਕੇ ਰੱਖਿਆ, ਕਹਿੰਦੇ ਖੁਦਾ ਨੇ ਇਹਨਾਂ ਦੀ ਸਹਾਇਤਾ ਕੀਤੀ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਹਾਂਜੀ।
ਜਿਹੜੀਆਂ ਰਿਪੋਰਟਾਂ ਵੀ ਕਰਾਈਆਂ, ਉਹ ਵੀ ਮੈਂ ਪ੍ਰਭੂ ਦਾ ਧੰਨਵਾਦ ਹੈ, ਰਿਪੋਰਟਾਂ ਵੀ ਮੇਰੀਆਂ ਸਾਰੀਆਂ ਨਾਰਮਲ ਹੀ ਆਈਆਂ।
ਅੱਛਾ, ਰਿਪੋਰਟਾਂ ਵੀ ਸਾਰੀਆਂ ਨਾਰਮਲ ਆ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ। ਮੇਰੀ ਹੁਣ ਇਹੀ ਪ੍ਰਾਰਥਨਾ, ਮੈਂ ਇਹੀ ਚਾਹੁੰਦੀ ਹਾਂ ਵੀ ਮੇਰੇ ਰੱਬ ਦੇ ਦਾਸ ਦਾ ਸੀਗੇ, ਕਲੀਸਿਆ ਸਾਰੀ ਮੇਰੇ ਲਈ ਪ੍ਰਾਰਥਨਾ ਕਰੇ, ਜੋ ਮੇਰੇ ਦਰਦ ਪੀੜ ਹੁੰਦੀ ਆ, ਉਹ ਵੀ ਮੇਰੇ ਠੀਕ ਹੋ ਜਾਏ, ਤਾਂ ਮੈਂ ਕੋਈ ਐਤਵਾਰ ਨਹੀਂ ਛੱਡਣਾ ਚਾਹੁੰਦੀ।
ਅੱਛਾ।
ਮੈਂ